ਚਲ ਹੋਰ ਕੀ ਹਾਲ ਚਾਲ ਹੈ ਰਣਜੀਤ? ਵਧੀਆ।
ਬਹੁਤ ਵਧੀਆ, ਬਹੁਤ ਵਧੀਆ। ਮੈਂ ਵੀ ਹੁਣ ਯਾਰ ਮੇਰਾ ਇਹ ਤਾਂ
ਤੇਰਾ ਸੂਟ ਬਹੁਤ ਸੋਹਣਾ ਹੈ, ਕਿੰਨਾ ਕਲਰ ਵੀ ਕਿੰਨਾ ਸੋਹਣਾ। ਮੈਂ ਤੇਰਾ ਕਹਿ ਦਵਾਂ ਪਹਿਲਾਂ।
ਹੂੰ।
ਤੀਵੀਆਂ ਨੂੰ ਕਿਹਾ ਸੂਟਾਂ ਦੀਆਂ ਗੱਲਾਂ ਹੁੰਦੀਆਂ ਨਾ।
ਹਾਂ ਹਾਂ।
ਤੀਵੀਆਂ ਭਾਵੇਂ ਨਾ ਪ੍ਰਧਾਨ ਮੰਤਰੀ ਲੱਗ ਜਾਵਾ, ਪਰ ਉਹਨਾਂ ਨੇ ਗੱਲਾਂ ਸੂਟਾਂ ਦੀਆਂ ਹੀ ਕਰਨੀਆਂ।
ਹਾਂ, ਉਹਨੇ ਗੱਲਾਂ ਸੂਟਾਂ ਦੀਆਂ ਹੀ ਕਰਦੀ।
ਗੱਲ ਸੁਣ, ਮੇਰਾ ਤਾਂ ਪਿਛਲੇ ਸਾਲ ਦਾ ਪੁਰਾਣਾ, ਠੀਕ ਆ, ਤੇਰਾ ਬਹੁਤ ਸੋਹਣਾ ਲੱਗ ਰਿਹਾ ਏ।
ਹਾਂ ਹਾਂ। ਅੱਛਾ, ਨਹੀਂ ਮੈਂ ਤਾਂ ਅੱਜ ਪਹਿਲੇ ਦਿਨ ਹੀ ਪਾਇਆ, ਰਾਤ ਸੀ ਕੇ ਰਾਤ ਸੀਤਾ ਮੈਂ।
ਅੱਛਾ, ਕਿੱਥੇ ਤੋਂ ਲਿਆ?
ਹਾਂ ਹਾਂ। ਇਹ ਰੇੜੀ ਵਾਲੇ ਭਾਈ ਦੇ। ਲੈ ਹੁਣ ਤਾਂ ਮੈਂ ਜਮਾਂ ਹੀ ਸੱਚ ਬੋਲਤਾ।
ਚੱਲ।
ਰੇਹੜੀ? ਹਾਏ, ਕਿੰਨੇ ਦਾ?
ਰੇੜੀ ਵਾਲੇ ਭਾਈ ਤੇ ਲਿਆ ਹੈ। ਇਹ 250 ਦਾ।
ਕਿੰਨਾ ਕਿੰਨਾ ਵਧੀਆ ਸੂਟ ਲੈ ਕੇ
ਸੋਹਣਾ ਵਧੀਆ।
ਓਹੋ,
ਕਿੰਨੇ
ਆਈ ਹੈ।
ਬਹੁਤ ਸੋਹਣਾ ਹੈ।
ਦਾ ਹੈ ਪਹਿਲਾਂ?
ਪਤਾ ਕਿਆ, ਪਤਾ ਕਈ ਵਾਰ ਦੇਖ 250 ਰੁਪਏ ਦਾ ਤੂੰ ਸੂਟ
ਹੈ ਤੇ ਮੈਨੂੰ ਵੀ ਲਿਆ ਦੋ ਨਾ।
ਹਾਂ ਹਾਂ ਹਾਂ
ਲੈਂਦਾ, ਉਹਦਾ ਟੇਲਰ 500 ਰੁਪਏ ਸਵਾਈ ਮੰਗ ਲੈਂਦਾ। ਮੇਰੇ ਵਰਗੀ ਤਾਂ ਫਿਰ ਸਮਾਨ ਦੀ ਨਹੀਂ ਵੀ ਭਾਈ ਰਹਿਣ ਦੇ, ਪਿਆ ਰਹਿਣ ਦੇ ਤੈਨੂੰ, ਚੱਲ ਤੂੰ ਆਪ ਸੀ ਲੈਂਦੀ ਆ ਨਾ, ਤੈਨੂੰ ਬਹੁਤ ਫਾਇਦਾ ਹਨਾ।
ਹਾਂ। ਮੈਂ ਕਹਿੰਦੀ ਇਹ ਘੰਟੇ
ਤੂੰ ਨਹੀਂ ਸੀ।
ਆਂਟੀ ਮੈਨੂੰ ਨਹੀਂ ਸੀਨੇ, ਸੀ ਲੈਂਦੀ ਆ ਬਟ ਮੈਂ,
ਐਨੀ ਛੇਤੀ ਸੀ ਹੋ ਜਾਂਦਾ ਨਾਲੇ।
ਹਾਂ।
ਪਰ ਹੁਣ ਮੈਨੂੰ ਨਾ ਦਿਖਦਾ ਨਹੀਂ ਲੱਗ ਕੇ ਖੋਪੇ,
ਆਏ ਮੇਰੇ ਰਾਮ।
ਹਾਂ, ਇਹ ਮੈਂ ਵੀ ਤਾਂ ਐਨਕ ਨਾਲ ਸੀਂਦੀ।
ਹਾਂ ਫਿਰ ਟਾਈਮ ਵੀ ਨਹੀਂ ਲੱਗਦਾ, ਫਿਰ ਮੈਂ ਸਵਾਉਂਦੀ ਹੁੰਦੀ ਆ ਮੈਂ ਤਾਂ।
ਅੱਛਾ।
ਹੂੰ।
ਮੈਨੂੰ ਲੱਗਦਾ ਘੰਟਾ ਵੀ ਨਹੀਂ ਲੱਗਿਆ ਇਹਨੂੰ ਸੀਣੇ ਨੂੰ।
ਅੱਛਾ, ਬੜਾ ਪਿਆਰਾ ਹੈ।
ਲੈ।
ਬਹੁਤ ਛੇਤੀ ਤਾਂ ਸੀ ਹੋ
ਨਹੀਂ
ਹਾਂ, ਰੰਗ ਸੋਹਣਾ।
ਗਿਆ।
ਤਾਂ ਰੇਟ ਦੱਸ ਕੇ ਬੇਹੋਸ਼ ਕਰਤਾ।
ਭਾਈ ਕਈ ਤਾਂ ਕਹਿੰਦੇ ਅਸੀਂ ਤਾਂ ਬ੍ਰਾਂਡਡ ਕੱਪੜੇ ਲੈਂਦੇ। ਬਈ ਮੈਂ ਕਿਹਾ ਅਸੀਂ ਤਾਂ ਨਹੀਂ, ਜਿੱਥੇ ਦੇ ਵਧੀਆ ਲੱਗ ਗਿਆ ਲੈ ਲਿਆ।
ਹਾਂ। ਬਈ ਬ੍ਰਾਂਡ ਬਰੂੰਡ ਦੀ ਕੋਈ ਗੱਲ ਨਹੀਂ ਹੈ, ਕੱਪੜਾ ਪਾਇਆ ਵਾ ਜਚਣਾ ਚਾਹੀਦਾ ਹੈ ਨਾ।
ਹਾਂ
ਕਈ ਵਾਰ ਦੇਖ ਸੂਟ ਆਪਾਂ ਹਜ਼ਾਰ ਦਾ ਹਜ਼ਾਰਾਂ ਚ ਲੈ ਲੈਂਦੇ ਆ ਸਮਝ ਲਓ, ਉਹ ਆਪਣਾ ਪਾਇਆ ਵਾ ਜਮਾ ਨਹੀਂ ਜੱਚਦਾ ਹੈਗਾ।
ਸੋਹਣਾ ਲੱਗਦਾ। ਹਾਂ, ਉਹ ਫਿਰ ਜਮਾ ਨਹੀਂ ਜੱਚਦਾ।
ਗੱਲ ਤਾਂ ਸਾਰੀ ਆਂਟੀ ਜਚਣੇ ਦੀ ਹੁੰਦੀ ਹੈ
ਹਾਂ, ਜੱਚਣੇ ਦੀ।
ਜੱਚਣੇ ਦੀ ਆ।
ਹਨਾ।
ਹਾਂ, ਗੱਲ ਹਾਂ।
ਹਾਂ
ਕਿਸੇ ਨਾ ਮੈਂ ਕਹਿੰਦੀ ਹਜ਼ਾਰਾਂ ਚ ਪਾਏ ਵੇ ਹੁੰਦੇ ਉਹ ਵੀ ਨਹੀਂ ਜੱਚਦੇ, ਕਿਸੇ
ਉਹ ਵੀ ਨੀ ਸੋਹਣਾ ਲੱਗਦੇ।
ਹਾਂ, ਕਿਸੇ
ਨਾ ਰੇਹੜੀ ਤੇ ਲੈ ਕੇ ਪਾਇਆ ਵਾ ਹੁੰਦਾ ਉਹ ਵੀ ਜੱਚ ਜਾਂਦਾ।
ਹਾਂ, ਉਹ 10 ਰੁਪਈਏ ਵਾਲਾ ਵੀ ਕੰਮ ਕਰ ਜਾਂਦਾ।
ਬੇਇੱਜ਼ਤੀ ਕਰਾਈ ਜਾਂਦੀ ਆਪਣੀ ਆਪੇ ਹੀ ਆ ਹਨਾ।
10 ਰੁਪਈਏ ਵਾਲਾ ਵੀ ਕਰ ਜਾਂਦਾ ਕੰਮ।
ਚੱਲ ਕੋਈ ਗੱਲ ਨਹੀਂ, ਆਪਾਂ down to earth,
ਹਾਂ ਹਾਂ।
Down to earth ਕੁੜੀ, down to earth.
down to earth.
ਉਹ ਵੀ 10 ਰੁਪਈਏ ਵਾਲਾ ਵੀ ਕੰਮ ਕਰ ਜਾਂਦਾ ਹੂੰ।
ਨਹੀਂ, ਹਾਂ ਹਾਂ, ਨਹੀਂ ਬਹੁਤ ਸੋਹਣਾ ਲੱਗ ਰਿਹਾ।
ਹਾਂ, ਸੋਹਣਾ ਲੱਗ ਰਿਹਾ।
ਦੱਸਿਆ ਤਾਂ ਸਾਨੂੰ ਰੇਟ ਦਾ ਪਤਾ ਲੱਗਿਆ, ਨਹੀਂ ਸਾਨੂੰ ਕਿਹੜਾ ਇੱਥੇ ਸੁਪਨਾ ਆਣਾ ਤਾਂ ਵੀ ਇੰਨਾ ਸਸਤਾ ਸੂਟ ਹੈ ਹਨਾ।
ਹਾਂ, ਸਾਨੂੰ। ਹਾਂ
ਉਹ ਕਹਿੰਦਾ
ਸਸਤਾ ਵੀ ਕਿਹਾ, 250 ਰੁਪਇਆ ਥੋੜਾ ਹੁੰਦਾ, ਸਾਡੇ ਵਰਗਿਆਂ ਨੂੰ ਦਿਹਾੜੀ ਵੀ ਨਹੀਂ ਬਣਦੀ ਹੈਗੀ ਢਾਈ।
ਹਾਂ। ਨਹੀਂ ਵੜਦੀ ਭਾਈ।
ਜੇ ਕਹਿੰਦਾ ਸਟਾਲ ਨਾਲ ਲੈਣੀ ਤਾਂ 350 ਦਾ, ਜੇ ਬਿਨਾਂ ਸਟਾਲ ਤੇ ਲੈਣਾ ਤਾਂ 250।
ਹਾਂ,
ਇਹ ਨਾ ਫਿਰ ਤਾਂ ਚੰਗੀ ਲਈ, ਵਧੀਆ
ਅੱਛਾ।
ਹਾਂ, ਸਟਾਲ ਨੂੰ ਬੜਾ ਨਾਲ ਹੁੰਦਾ ਹੀ ਆ ਘਰੋਂ।
ਲਈ।
ਸਟਾਲਾਂ ਤਾਂ ਘਰੋਂ ਹੁੰਦੀਆਂ ਹੀ ਆ, ਮਫਰਲ ਵਗੈਰਾ ਹੁੰਦੇ ਹੀ ਆ ਘਰ।
ਨਾ ਠੀਕ ਹੈ।
ਮਾਫਰਲ ਦੇਖ ਲੈ, ਇਹ 350 ਦਾ।
ਹਾਂ
ਇਹ ਬੱਬਰ ਵੀ ਨਾ।
ਹਾਂ, ਇਹ ਸੂਟ ਤੇ ਵੀ ਮਹਿੰਗਾ ਏ।
ਆ ਲੱਗ ਲਿਆ।
ਇਹ ਪਹਿਲਾਂ ਦਾ ਹੀ, ਇਹ ਤਾਂ ਪੁਰਾਣਾ ਏ।
ਹਾਂ,
ਅੱਛਾ।
ਮੋਰਿੰਡੇ ਤੇ ਲਿਆਂਦਾ ਤਾ।
ਨੇ ਇਹ ਨਹੀਂ ਮੋਰਿੰਡੇ ਤੇ ਲਿਆਂਦਾ ਮੈਂ,
ਇਹ ਵੀ ਬੜਾ ਪਿਆਰਾ ਮਲਕੀਤ
ਹਾਂ,
ਇਹ ਤਾਂ ਮੈਂ ਆਪਣੇ ਘਰ ਵਾਲੇ ਨੂੰ ਗਿਫਟ ਦਿੱਤਾ ਤਾ।
ਸੂਟ, ਇਹ ਵੀ ਬੜਾ ਸੋਹਣਾ ਹੈ ਯਾਰ।
ਸੂਟ ਤਾਂ ਇੱਥੇ
ਇਹ
ਹਾਂ, ਇਹ
ਲਿਆ।
ਤਾਂ ਸੋਹਣਾ ਹੀ। ਹਾਂ,
ਵੀ ਬਹੁਤ ਸੋਹਣਾ ਹੈ, ਬਹੁਤ ਸੋਹਣਾ ਮਫਰਲ ਹੈ।
ਹਾਂ, ਨਾ ਵਧੀਆ।
ਇਹ ਮੈਂ ਆਪਣੇ ਘਰ ਵਾਲੇ ਨੂੰ ਗਿਫਟ ਦਿੱਤਾ ਤਾ।
ਮੇਰੇ ਕੋਲ ਵੀ ਗੁਰੀ ਦੇ ਪਏ ਆ ਇੱਕ ਦੋ, ਮੈਂ ਲੰਦੀ ਹੁੰਦੀ
ਅੱਛਾ।
ਹਾਂ,
ਆ ਸਰਦੀ ਸਰਦੀ, ਮੈਂ ਵੀ ਯੂਜ਼ ਕਰਦੀ ਆ।
ਹਾਂ,
ਹੂੰ।
ਮੈਨੂੰ ਪਸੰਦ ਆਇਆ ਤਾ ਬਹੁਤ।
ਵਧੀਆ।
ਉਹੀ ਹੈ ਬੰਦੇ ਦੀ ਨਾ, ਕਿਆ ਕਹਿੰਦੇ ਹੁੰਦੇ ਆ, ਪਰਸਨੈਲਿਟੀ ਦਾ ਅੰਦਾਜ਼ਾ ਨਾ ਕੱਪੜਿਆਂ ਦਾ ਨਹੀਂ ਲਾਉਣਾ ਚਾਹੀਦਾ ਹੈਗਾ ਹਨਾ।
ਹਾਂ
ਹਾਂ ਹਾਂ ਹਾਂ।
ਜ਼ਰੂਰੀ ਥੋੜੀ ਹੈ ਵੀ ਜਿਹੜੇ ਬ੍ਰਾਂਡਡ ਕੱਪੜੇ ਪਾ ਕੇ ਘੁੰਮਦੇ ਆ ਉਹਨਾਂ ਦੇ ਹਾਂ, ਗੱਲਬਾਤ ਤੇ ਪਤਾ ਲੱਗਦਾ ਬੰਦੇ ਦਾ ਗੱਲਬਾਤ ਚ।
ਹਾਂ, ਉਹਨਾਂ ਦੀ ਪਰਸਨੈਲਿਟੀ ਕਿਤੇ ਬਹੁਤ ਜ਼ਿਆਦਾ ਹੈ। ਲਿਆਕਤ ਹੋਣੀ ਚਾਹੀਦੀ ਹਰੇਕ ਨਾਲ, ਬੜੇ ਨਾਲ ਬੋਲਣੇ ਦੀ, ਛੋਟੇ ਨਾਲ ਬੋਲਣੇ ਦੀ।
ਸਹੀ ਗੱਲ ਆ। ਹੂੰ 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 ਹੂੰ
ਸਾਰੀ ਗੱਲ ਹਾਂ ਹੈ।
ਕੱਪੜਿਆਂ ਹਾਂਜੀ ਹਾਂਜੀ, ਕੱਪੜਿਆਂ
ਹੂੰ।
ਹਾਂ, ਦੂਈ ਦੀ ਚਾਹੀਦੀ ਹਾਂ।
ਨਾਲ ਕਿਆ ਹੁੰਦਾ।
ਉਹ ਪਹਿਲਾਂ ਬਹੁਤ ਦੇਰ ਪਹਿਲਾਂ ਮੈਂ ਇੱਕ ਵਾਰ ਕਿਧਰੇ ਪੜ੍ਹਿਆ ਤਾਂ ਵੀ ਕਫਨ ਦਾ ਕਿਹੜਾ ਕੋਈ ਬ੍ਰਾਂਡ ਹੁੰਦਾ।
ਇੱਜ਼ਤ ਬਣਾ
ਹਾਂ, ਉਹੀ ਤਾਂ ਹੀ ਅਸੀਂ ਸੂਟ ਬ੍ਰਾਂਡਡ ਨਹੀਂ ਪਾਉਂਦੇ, ਅਸੀਂ ਰੇਹੜੀਆਂ ਤੇ ਵੀ ਲੈ ਕੇ ਪਾ ਲੈਂਦੇ।
ਬੜਾ ਸੋਹਣਾ ਲੱਗਦਾ।
ਪਾ ਲੈਂਦੇ।
ਹੋਰ ਕਿਆ, ਹੋਰ ਕਿਆ, ਆਪਣੀ ਔਕਾਤ ਵਿੱਚ ਰਹਿੰਦੇ ਹੋਏ।
ਹਾਂ। ਹੂੰ, ਨਹੀਂ, ਔਕਾਤ ਚ ਰਹਿਣਾ ਬਹੁਤ ਜ਼ਰੂਰੀ ਆ।
ਹਾਂ
ਪਤਾ ਕਿਆ ਏ, ਲੋਕ ਨਾ ਦਿਖਾਵੇ ਬਹੁਤ ਕਰਦੇ ਆ।
ਹਾਂ
ਸਿਰਾਂ ਪਰ ਤਾਂ ਲੱਖਾਂ ਲੱਖਾਂ ਰੁਪਇਆ ਕਰਜ਼ੇ ਚੜੇ ਵੀ ਹੁੰਦੇ ਆ, ਦੇਖਿਆ ਤਾਂ ਹੈ ਨਾ।
ਹਾਂ, ਹੋਰ ਕਿਆ, ਹਾਂ।
ਹਾਂ,
ਔਰ ਬ੍ਰਾਂਡ ਦੇ ਥੱਲੇ ਗੱਲ ਨਹੀਂ ਕਰਦੇ ਹੈਗੇ,
ਬਾਕੀ
ਕਰਦੇ ਹਾਂ।
ਹਨਾ।
ਸੂਟਾਂ ਪਰ, ਜੁੱਤੀਆਂ ਪਰ ਪੈਸੇ ਲਾਉਂਗੇ, ਹਾਂ,
ਜੁੱਤੀਆਂ ਪਰ ਫਾਲਤੂ ਖਰਚ ਬਹੁਤ ਜ਼ਿਆਦਾ,
ਲਾਉਂਦੇ ਹਾਂ।
ਉਹਦਾ ਕਿਆ ਫਾਇਦਾ ਹੈ ਹਨਾ।
ਬਹੁਤ ਜ਼ਿਆਦਾ, ਕੋਈ ਫਾਇਦਾ ਨਹੀਂ ਹੈਗਾ। ਪਏ ਰਹਿੰਦੇ ਆ। ਇੱਕ ਮਹਿੰਗੇ ਸੂਟ ਲੈ ਕੇ ਆਪਾਂ ਇੱਕ ਦੋ ਵਾਰ ਪਾਉਂਦੇ ਆ, ਫਿਰ
ਹਾਂ
ਪਾਲਦੇ ਹਾਂ।
ਫੰਕਸ਼ਨ 'ਚ ਪਾਉਣ ਨੂੰ ਵੀ ਨਹੀਂ, ਦਿਲ ਵੀ ਨਹੀਂ ਕਰਦਾ।
ਹਾਂ, ਹੋਰ ਕਿਆ।
ਇਹਦੇ ਨਾਲ ਤਾਂ ਪਹਿਲਾਂ ਹੀ ਆਪਣਾ ਹਿਸਾਬ ਦੇ ਲੈ ਲਓ, ਹਨਾ, ਹਿਸਾਬ ਦੇ।
ਫਿਰ ਜੀ ਵੀ ਨੀ ਕਰਦਾ। ਉਹ ਟੰਗ ਰੱਖਦੀਆਂ ਕਿੰਨੀਆਂ ਫਿਰ ਉੱਪਰ ਤਾਂ
ਬਹੁਤ ਆਂਟੀ।
ਪਾਣੇ ਨੂੰ ਵੀ ਨੀ ਜੀ ਕਰਦਾ ਵੀ ਫਿਰ ਡਰੈਕਲਿੰਗ ਕਰਾਣੇ ਪੈਂਦੇ ਉਹ।
ਸੂਟ।
ਹੋਰ ਹੋਰ ਹੋਰ।
ਹਾਂ, ਉਹੀ ਤਾਂ ਗੱਲ ਹੈ।
ਮੈਂ ਜੋਤੀ ਦੇ ਵੈਸੇ ਆਏ ਹੋਏ ਹੁਣ ਬਾਪ ਮੁੜ ਕੇ ਪਾਏ ਹੀ ਨਹੀਂ ਕਦੇ।
ਹਮ, ਉਹ ਤੇਰੇ ਬੜੇ ਸੋਹਣੇ ਸੂਟ ਤੇ ਜਿਹੜੇ ਜੋਤੀ ਦੇ ਵਿਆਹ ਨੂੰ ਸਾਥ ਇੱਕ ਮੈਨੂੰ ਕਿੰਨਾ ਪਸੰਦ ਆਇਆ ਤਾ।
ਕਿਹੜਾ? ਜਿਹੜਾ ਵਿਆਹ ਵਾਲੇ ਦਿਨ ਪਾਇਆ?
ਨਹੀਂ ਨਹੀਂ, ਮੇਲਾ ਜਾਗੋ ਪਰ ਪਾਇਆ ਤਾ ਜਿਹੜਾ ਰਾਤ ਨੂੰ।
ਸ਼ਨੀਲ ਦਾ, ਸ਼ਨੀਲ ਦਾ ਪਾਇਆ ਤਾ।
ਸੁਨੀਲ ਦਾ ਨਹੀਂ ਤਾ, ਮੈਂ ਇੰਨੀ ਵਾਰ ਤਾਂ ਕਿਹਾ ਤੈਨੂੰ ਮਲਕੀਤ, ਤੇਰਾ ਸੂਟ ਬਹੁਤ ਪਿਆਰਾ ਹੈ, ਰੈਡੀਮੇਡ ਤਾਂ ਮੇਰੇ ਖਿਆਲ ਚ ਉਹ ਸ਼ਾਇਦ ਯੈਲੋ ਜਿਹਾ ਤਾਂ ਕਿਆ ਤਾਂ ਉਹਦਾ ਸਾਈਡ ਤੇ ਆ ਸਾਰਾ ਵਰਕ ਤਾਂ
ਹਾਂ ਹਾਂ, ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ, ਯੈਲੋ ਬਟਨੇ ਪਰ ਪਾਇਆ ਤਾ, ਹਾਂ ਹਾਂ।
ਬਟਣੇ ਪਰ ਪਾਇਆ ਤਾ। ਹਾਂ, ਉਹ ਸੂਟ ਮੈਨੂੰ ਤੇਰਾ ਬੜਾ ਪਸੰਦ ਆਇਆ ਤਾ।
ਹਾਂ, ਬਹੁਤ ਸੋਹਣਾ ਤਾਂ ਸੂਟ।
ਹਾਂ।
ਸੋ
ਮੈਂ ਨਹੀਂ ਹੁਣ ਇਸ ਸਾਲ ਤਾਂ ਮੈਂ ਬਹੁਤੇ ਕੱਪੜੇ ਲਏ ਹੀ ਨਹੀਂ ਹੈਗੇ। ਮੇਰੇ ਗਿਣ ਕੇ ਬਸ 10-15 ਕੁ ਸੂਟ ਮਸੀਂ ਆਏ ਆ, ਮੈਂ ਗਿਣ ਵੀ ਨਹੀਂ ਆਂਟੀ,
ਇਹ ਬਹੁਤਾ ਕੱਪੜੇ ਗੱਲ ਵੀ ਨੀ ਪਿਆਰ ਚਾਹੀਦਾ ਪੁੱਤ।
ਹਾਂ
ਮੇਰਾ ਤਾਂ ਬਿਲਕੁਲ ਨਹੀਂ ਕਰਦਾ।
ਹਾਂ, ਕੱਪੜੇ ਗੱਲ ਵੀ ਨੀ ਪਿਆਰ ਚਾਹੀਦਾ।
ਹਾਂ, ਹੋਰ ਕਿਆ।
ਸਿੰਪ
ਕੱਪੜਾ ਤਾਂ ਬਸ ਪੈਸਾ ਆਪਣਾ ਰੁੱਧਣਾ ਏ ਕੱਪੜਾ ਲੈ ਕੇ
ਹਾਂ, ਹੋਰ ਉਦਣ ਆਈ ਹੈ।
ਜਿੰਨੀ ਚੀਜ਼ ਘੱਟ ਹੋਊਗੀ ਨਾ, ਉਨੀ ਯੂਜ਼ ਜ਼ਿਆਦਾ ਹੋ ਜਾਂਦੀ ਆ।
ਹਾਂ,
ਜਿੰਨਾ ਆਪਾਂ ਜ਼ਿਆਦਾ ਲੈ ਲੈ ਕੇ ਭਰੀ ਜਾਂਦੇ ਅਲਮਾਰੀਆਂ, ਫਿਰ ਮਨ ਭਟਕੀ ਜਾਂਦਾ ਆਪਣਾ, ਹਨਾ।
ਭਰੀ ਜਾਂਦੇ, ਭਟਕੀ ਜਾਂਦਾ। ਉਹਨਾਂ ਕੋਲ ਇੰਨਾ ਸੋਹਣਾ ਪਾਇਆ ਵਾ, ਉਹਨਾਂ ਇੰਨਾ ਸੋਹਣਾ ਪਾਇਆ ਵਾ।
ਹਾਂ
ਕੋਈ ਨੀ ਆਂਟੀ ਕਿਸੇ ਨੂੰ ਦੇਖਦਾ।
ਹਾਂ,
ਆਪਾਂ ਜਦ ਵਿਆਹਾਂ 'ਚ ਜਾਂਦੇ, ਮੈਨੂੰ ਕਿਸੇ ਦਾ ਸੂਟ ਨਹੀਂ ਯਾਦ ਹੁੰਦਾ ਮੈਨੂੰ ਵੀ ਕਿਹਨੇ ਕਿਆ ਪਾਇਆ ਵਾ, ਤੇ ਮੈਨੂੰ ਬਸ ਮੇਰਾ ਹੀ ਯਾਦ ਹੁੰਦਾ ਵੀ ਮੈਂ ਕਿਆ ਪਾਇਆ ਵਾ।
ਹਾਂ, ਆਪਣੇ ਹਾਂ, ਆਪਣਾ ਹੀ ਹੁੰਦੇ ਬਸ, ਹਾਂ। ਹਰ ਇੱਕ ਨੂੰ ਆਪਣਾ ਹੀ ਆਪਣੇ ਦਾ ਹੀ ਪਤਾ ਹੁੰਦਾ।
ਪਾ
ਹਾਂ, ਕੋਈ ਕਿਸੇ ਨੂੰ ਨਹੀਂ ਦੇਖਦਾ ਹੈਗਾ।
ਦੇਖਦਾ।
ਆਪਣੇ ਆਪ ਨੂੰ ਹੁੰਦਾ ਵੀ ਹਾਏ ਫਲਾਨੇ ਨੇ ਕਹਿਣਾ ਵੀ ਇਹਦਾ ਸੂਟ ਏਦਾਂ ਦਾ ਏ,
ਹਾਂ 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 ਹਾਂ।
ਹਾਂ।
ਕੋਈ ਨੀ ਦੇਖਦਾ।
ਕੋਈ ਨਹੀਂ ਦੇਖਦਾ ਕਿਸੇ ਨੂੰ। ਔਰ ਕਿਆ ਕਹਿੰਦੇ ਆ, ਜੇ ਨਾ ਅਸੀਂ ਸਸਤਾ ਪਾ ਕੇ ਚਲੇ ਜੂਗੇ ਨਾ, ਲੋਕ ਦੇਖੂਗੇ ਵੀ ਹਾਂ, ਇਹ ਉਹ ਫਲਾਣੀ ਨੇ ਤਾਂ ਸਸਤਾ ਜਿਹਾ ਹੀ ਪਾਇਆ।
ਹਾਂ।